ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਰਾਮਨੌਮੀ ਦੇ ਪਵਿੱਤਰ ਦਿਹਾੜੇ ਦੀਆਂ ਮੁਬਾਰਕਬਾਦ ਦਿੰਦਾ, ਕਿਉਂਕਿ ਪ੍ਰਭੂ ਰਾਮ ਦੀ ਜਿਹੜੀ ਅਰਚਨਾ ਪੂਜਾ ਦਾ ਜਿਹੜਾ ਦਿਨ ਹੈ, ਅੱਜ ਦਾ ਦਿਨ ਹੈ। ਸੋ ਸਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਪ੍ਰਭੂ ਦੇ ਉਹਦਾ ਪਾਠ ਪੂਜਾ ਕਰਕੇ ਉਹਦਾ ਗੁਣਗਾਨ ਕਰਨਾ ਚਾਹੀਦਾ ਔਰ ਪ੍ਰਭੂ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਾਰੇ ਦੇਸ਼ ਦੇ ਵਿੱਚ ਸੁੱਖ ਸ਼ਾਂਤੀ ਆ ਜਿਹੜੀ ਉਹ ਪ੍ਰਭੂ ਬਣਾ ਕੇ ਰੱਖੇ। ਸੋ ਦੁਬਾਰਾ ਫੇਰ ਮੇਰੀ ਦੇਸ਼ ਵਾਸੀਆਂ ਨੂੰ ਰਾਮਨੌਮੀ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਰਾਮਨੌਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਰਾਮ ਜੀ ਦੇ ਆਪਾਂ ਨੂੰ ਪ੍ਰੇਰਨਾ ਸਦਕਾ ਹੀ ਉਹਨਾਂ ਦੇ ਸਰੋਤ ਬਣ ਕੇ ਕੰਮ ਕਰੀਏ। ਰਾਮਨੌਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
रामनवमी चैत्र मास के नौवें दिन मनाई जाती है और भगवान राम को मर्यादा पुरुषोत्तम कहा गया है। उन्होंने सारे विश्व को एक ही संदेश दिया है कि मर्यादा में रहकर अपने धर्म का पालन करना चाहिए। और मेरी तरफ से सारे भारतवासियों को रामनवमी के त्यौहार की बहुत बहुत बधाइयाँ।
ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਤੇ, ਰਾਮਨੌਮੀ ਦੇ ਉੱਤੇ ਮੁਬਾਰਕਬਾਦ ਦਿੰਦਾ। ਸਾਰੀ ਸਰਬ ਸਾਂਝੀਵਾਲਤਾ ਦਾ ਤਿਉਹਾਰ ਹੈ ਤੇ ਮੈਂ ਭਗਵਾਨ ਰਾਮ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਅਪੀਲ ਕਰਦਾ।
यहाँ हमारे मंदिर रामलीला में राम जी बहुत सालों से विराजमान हैं। मैं सारे समाना वासियों को, भारतवासियों को राम जी के इस जन्म की बहुत बहुत मुबारकबाद देता हूँ और सबको उनके बताए हुए मार्ग पर चलने के लिए बोलता हूँ।
ਰਾਮਨੌਮੀ ਦੇ ਇਸ ਪਵਿੱਤਰ ਤਿਉਹਾਰ ਤੇ ਮੈਂ ਟਿੰਕਾ ਗਾਜੇ ਵਾਸੀ, ਵਾਰਡ ਨੰਬਰ 10 ਐਮਸੀ, ਨਗਰ ਕੌਂਸਲ ਸਮਾਣਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਰਾਮਨੌਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ।
ਰਾਮਨੌਮੀ ਇੱਕ ਹਿੰਦੂਆਂ ਦਾ ਪਵਿੱਤਰ ਤਿਉਹਾਰ ਹੈ, ਜੋ ਕਿ ਹਿੰਦੂ ਬੜੀ ਸ਼ਰਧਾ ਨਾਲ ਮਨਾਉਂਦੇ ਹਨ। ਹਿੰਦੂ ਵੀ, ਸਿੱਖ ਵੀ, ਸਾਰੇ ਇਸ ਨੂੰ ਬੜੀ ਸ਼ਰਧਾ ਨਾਲ ਤੇ ਮਨਾਉਂਦੇ ਹਨ। ਸਾਡੇ ਨੇੜੇ ਹੀ ਬਹੁਤ ਪ੍ਰਾਚੀਨ ਮੰਦਿਰ Mysarmandir ਹੈ, ਜਿੱਥੇ ਕਿ ਰਾਮਨੌਮੀ ਦਾ ਮੇਲਾ ਲੱਗਿਆ ਹੋਇਆ ਤੇ ਲੋਕ ਬੜੀ ਉਤਸ਼ਾਹ ਨਾਲ ਤੇ ਉੱਥੇ ਜਾ ਰਹੇ ਨੇ ਤੇ ਤਿਉਹਾਰ ਮਨਾ ਰਹੇ ਨੇ।